ਦਾ ਜਿਹੜਾ ਥਰਡ ਡੇ ਆਪਾਂ ਕਰਨਾ ਆ, ਉਹ ਕੁਝ ਇੰਨਾ ਗੁੱਡ ਕਰ ਦਈਏ ਕਿ ਸਾਡੇ ਕਸਟਮਰਸ ਬਹੁਤ ਜ਼ਿਆਦਾ ਖੁਸ਼। ਸੇਲ ਵਾਲੀਆਂ ਵੀਡੀਓਜ਼ ਦੇਖਣੀਆਂ ਹੁੰਦੀਆਂ, ਕਿਉਂਕਿ ਅਸੀਂ ਹੁਣ ਹਰ ਮਹੀਨੇ 3 ਦਿਨ ਦੀ ਸੇਲ ਕਰਨਾ ਹੀ ਪੈਣਾ ਹੈ। ਤੇ ਅਗਰ ਤੁਸੀਂ ਸਾਡੀ ਸੇਲ ਦੀਆਂ ਸਾਰੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ, ਤੇ ਉਹਦੇ ਵਾਸਤੇ ਪਹਿਲਾਂ ਸਾਡੇ ਚੈਨਲ ਨੂੰ ਕਰੋ। ਤੁਹਾਨੂੰ ਆਫਰ ਦੱਸਾਂਗੇ, ਜੁੜੇ ਰਹਿਣਾ, ਵੀਡੀਓ ਦੇ ਲਾਸਟ ਵਿੱਚ ਦੇਖਣਾ। ਵੀਡੀਓ ਦੇ ਵਿੱਚ ਵਿੱਚ ਵੀ ਕਈ ਵਾਰੀ ਆਪਾਂ ਆਫਰਸ ਕੱਢ ਦਿੰਦੇ। ਯੈਲੋ ਨਹੀਂ ਹੈਗਾ, ਸੌਫਟ ਜਿਹਾ ਯੈਲੋ ਹੈ, ਅੱਖਾਂ ਨੂੰ ਪੈਣ ਵਾਲਾ ਨਹੀਂ ਹੈ। ਆਹ ਦੇਖੋ, ਸਾਰੇ ਨਿਊ ਡਿਜ਼ਾਈਨ ਵੀ ਇਟਸੈਲਫ ਸੈਲਫ ਦੇ ਵਿੱਚ ਹੈਗਾ, ਪਲੇਨ ਨਹੀਂ ਹੈਗਾ। ਆਹ ਦੇਖੋ, ਔਰ ਤੁਹਾਨੂੰ ਪਤਾ ਹੈ ਕਿ ਸੈਲਫ ਵਾਲੇ ਫੈਬਰਿਕ ਥੋੜੇ ਜਿਹੇ ਮਹਿੰਗੇ ਹੁੰਦੇ ਨੇ, ਪਰ ਆਪਾਂ ਤੁਹਾਨੂੰ ਅੱਜ ਸਾਰੇ ਸੇਮ ਕਾਸਟ ਹੀ ਦੇ ਰਹੇ ਹਾਂ, ਕਿਉਂਕਿ ਸੇਲ ਦਾ, ਇਸ ਮੰਥ ਦੀ ਸੇਲ ਦਾ ਲਾਸਟ ਘੇਰੇ ਉੱਪਰ। ਠੀਕ ਹੈ ਜੀ, ਆਹ ਚੀਜ਼ ਆਏਗੀ ਘੇਰੇ ਨੇ। ਠੀਕ ਹੈ, ਬ੍ਰਾਂਡਡ ਹੈ, ਜਿਹੜਾ ਬਰਬਰੀ ਕੱਪੜਾ ਨਹੀਂ ਕਹਿੰਦੇ ਜਿਹਨੂੰ, ਇਹ ਉਹ ਵੀ ਕਹਿ ਸਕਦੇ ਹੋ, ਔਰ ਅਦਰਵਾਈਜ਼ ਪਿਓਰ ਮੋਡਾਲ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਇਹਨੂੰ। ਅਗਰ ਤੁਸੀਂ ਸਾਡੇ ਕੋਲ ਸਿੰਗਲ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਪਤਾ ਹੈ ਕਿ 800 ਦਾ ਪੈਣਾ ਤੁਹਾਨੂੰ, ਠੀਕ ਹੈ। ਅਗਰ ਤੁਸੀਂ ਸਾਡੇ ਕੋਲ ਦੋ ਸੂਟ ਲਓਗੇ, ਇਹ ਵਾਲੇ ਸਿੰਗਲ ਪੀਸ ਦੀ ਬਜਾਏ ਦੋ ਸੂਟ ਲੈ ਰਹੇ ਹੋ, ਤੇ ਆ ਤੁਹਾਨੂੰ 1300 ਦੇ ਪੈਣਗੇ ਦੋ ਸੂਟ। ਠੀਕ ਹੈ ਜੀ, ਇਹ ਸੀਗੀ ਅੱਜ ਦੀ ਆਫਰ, because already ਤੁਹਾਨੂੰ ਅਸੀਂ ਬਲੌਕ ਦੇ ਸੂਟ ਜਿਹੜੇ ਬਹੁਤ ਜ਼ਿਆਦਾ ਲੈਸ ਤੇ ਕੱਢਤੇ ਆ। ਸੋ ਆਹ ਆਫਰ ਜਿਹੜੀ ਤੁਹਾਨੂੰ ਦੱਸਤੀ ਹੈ, ਇੱਕ ਸੂਟ ਲਓਗੇ 800, ਦੋ ਸੂਟ ਲਓਗੇ ਤੇ ਤੁਹਾਨੂੰ ਇਹ ਪੈਣਗੇ 1300 ਦੇ ਦੋ। ਠੀਕ ਹੈ ਜੀ, ਪਰ ਦੋ, ਇੱਕ ਲਓਗੇ ਤੇ 800 ਦਾ ਹੀ ਪਏਗਾ। ਠੀਕ ਹੈ ਜੀ, ਸੋ ਅੱਜ ਵਾਸਤੇ ਇੰਨਾ ਹੀ ਬੜਾ ਹੈ। ਗਈ ਜੇ ਮੈਂ ਥੱਕ, ਜ਼ਿਆਦਾ ਨਹੀਂ ਬੋਲ ਪਾ ਰਹੀ ਹੁਣ। ਠੀਕ ਹੈ ਜੀ, ਸੋ ਸਕਿਪ ਨਾ ਕਰਿਆ ਕਰੋ, ਬੜੀ ਮਿਹਨਤ ਨਾਲ ਬੋਲੀਦਾ ਹੈ, ਬੜੀ ਮਿਹਨਤ ਨਾਲ ਤੁਹਾਡੇ ਲਈ ਵੀਡੀਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ ਸਾਰੇ? ਸਾਰੇ ਵੇਟ ਕਰ ਰਹੇ ਸੀਗੇ ਕਿ ਸੇਲ ਦੀ ਵੀਡੀਓ ਦਾ ਥਰਡ ਡੇ ਨਹੀਂ ਆ ਰਿਹਾ, ਥਰਡ ਡੇ ਨਹੀਂ ਆ ਰਿਹਾ। ਫਿਰ ਆਪਾਂ ਨੂੰ ਸੀਗਾ ਹੁਣ ਸੇਲ ਦਾ ਜਿਹੜਾ ਥਰਡ ਡੇ ਆਪਾਂ ਕਰਨਾ ਆ, ਉਹ ਕੁਝ ਇੰਨਾ ਗੁੱਡ ਕਰ ਦਈਏ ਕਿ ਸਾਡੇ ਕਸਟਮਰਸ ਬਹੁਤ ਜ਼ਿਆਦਾ ਖੁਸ਼ ਹੋ ਜਾਣ। ਜਿਹੜਾ ਸੇਲ ਦਾ ਥਰਡ ਡੇ ਹੋਊਗਾ, ਫਰੈਸ਼ ਅਰਾਈਵਲਸ ਦੇ ਸੂਟ ਨੇ ਸਾਡੇ, ਠੀਕ ਹੈ ਜੀ, ਕਾਟਨ ਦੇ ਸੂਟਸ, ਉਹ ਵੀ ਬਲੌਕ ਸੂਟਸ, ਠੀਕ ਹੈ ਜੀ, ਨਿਊ ਨਿਊ ਡਿਜ਼ਾਈਨਸ ਹੋਣਗੇ ਔਰ ਹੈਂਡ ਬਲੌਕ ਹੋਊਗਾ। ਜਿੱਦਾਂ ਮੈਂ ਪਹਿਲਾਂ ਕੱਢੇ ਸੀਗੇ 1700 1700 ਵਾਲੇ ਬਲੌਕ, ਉਹ ਵਾਲੇ ਨਹੀਂ ਹੈ, ਇਹ ਖੁਦ ਰੈਡੀ ਕਰਵਾਏ ਨੇ ਜੀ। Pure cotton ਹੋਏਗੀ, ਕਿਸੇ ਦੇ ਉੱਤੇ ਸੈਲਫ ਕਾਟਨ ਹੋਏਗੀ ਔਰ ਸਭ ਦੇ ਨਾਲ 2.5 ਮੀਟਰ ਦੁਪੱਟਾ ਹੋਏਗਾ। ਔਰ ਜਿੰਨੇ ਵੀ ਸੂਟ, I feel 6 pieces ਨੇ, ਔਰ 6 ਦੇ 6 ਪੀਸਿਸ ਦਾ ਪ੍ਰਾਈਸ ਇੱਕੋ ਹੀ ਹੋਊਗਾ ਔਰ ਸਭ ਦੇ ਉੱਪਰ ਅੱਛੀ ਵਾਲੀ ਆਫ ਲਾ ਕੇ ਤੇ ਫਿਰ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ ਜੀ। ਸੋਹਣੇ ਸੋਹਣੇ ਡਿਜ਼ਾਈਨਸ, ਸਿੰਗਲ ਪੀਸ ਹੋਣਗੇ ਤੇ ਇਹ ਦੁਬਾਰਾ ਰੈਡੀ ਨਹੀਂ ਹੋਣਗੇ, ਠੀਕ ਹੈ ਜੀ। ਸਿੰਗਲ ਪੀਸ Single single colour, colours almost ਇਹਦੇ ਵਿੱਚ ਮਸਟਰਡ ਯੈਲੋ, ਯੈਲੋ ਔਰ ਗ੍ਰੀਨ ਪਿਸਤਾ, ਇਹੀ ਕਲਰਸ ਨੇ। ਠੀਕ ਹੈ ਜੀ। ਲਿਨਨ ਡੋਰੀਆ ਦੁਪੱਟਾ ਲੱਗਾ ਹੋਏਗਾ ਸਭ ਦੇ ਨਾਲ। ਦੁਪੱਟੇ ਦੀ ਲੈਂਥ ਫੁੱਲ ਹੋਏਗੀ 2.5 ਮੀਟਰ। ਠੀਕ ਹੈ ਜੀ। ਸੋ ਅੱਗੇ ਵੀ ਜਿੱਦਾਂ ਤੁਸੀਂ ਸਾਡੀ ਸੇਲ ਵਾਲੀਆਂ ਵੀਡੀਓਜ਼ ਦੇਖਣੀਆਂ ਹੁੰਦੀਆਂ, ਕਿਉਂਕਿ ਅਸੀਂ ਹੁਣ ਹਰ ਮਹੀਨੇ 3 ਦਿਨ ਦੀ ਸੇਲ ਕਰਿਆ ਹੀ ਕਰਨੀ ਹੈ। ਬੇਸਿਕਲੀ ਸਟਾਰਟਿੰਗ 'ਚ ਹੀ ਕਰਿਆ ਕਰਾਂਗੇ, ਥੋੜਾ ਲੇਟ ਹੋ ਗਿਆ। ਸੋ ਉਹਦੇ ਵਾਸਤੇ ਸਾਡੇ ਚੈਨਲ ਨੂੰ ਤਾਂ ਸਬਸਕ੍ਰਾਈਬ ਕਰਨਾ ਹੀ ਪੈਣਾ ਹੈ। ਤੇ ਅਗਰ ਤੁਸੀਂ ਸਾਡੀ ਸੇਲ ਦੀਆਂ ਸਾਰੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ, ਤੇ ਉਹਦੇ ਵਾਸਤੇ ਪਹਿਲਾਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਜਿਹੜੀ ਉਹ ਘੰਟੀ ਲੱਗੀ ਹੁੰਦੀ ਹੈ ਉਹਨੂੰ ਵੀ ਕਰ ਦਿਓ ਜੀ ਪ੍ਰੈਸ, ਤਾਂ ਕਿ ਤੁਹਾਨੂੰ ਸਾਡੇ ਸ਼ਾਰਟਸ ਵੀ ਜਾਂਦੇ ਰਹਿਣ ਔਰ ਅੱਛੀਆਂ ਅੱਛੀਆਂ ਵੀਡੀਓਜ਼ ਵੀ ਤੁਹਾਨੂੰ ਇਦਾਂ ਹੀ ਸਾਡੀਆਂ ਦਿਖਦੀਆਂ ਰਹਿਣ। ਤੇ ਕਰਨ ਲੱਗੇ ਆ ਜੀ ਆਪਾਂ ਸ਼ੁਰੂ ਹੁਣ। ਇਹ ਹੈਗੀ ਜੇ ਕੋਰਡ ਕਾਟਨ, ਠੀਕ ਹੈ। ਇੱਕ ਵਾਰੀ ਤੁਹਾਨੂੰ ਪਹਿਲਾਂ ਦੂਰੋਂ ਡਿਜ਼ਾਈਨ ਦਿਖਾਉਂਗੀ, ਫਿਰ ਲਾਗਿਓਂ ਵੀ ਦਿਖਾਉਂਦੇ ਆ। ਠੀਕ ਹੈ, ਆ ਦੇਖੋ, ਮੈਂ ਬੀਨ ਬੈਗ ਚੱਕਦਾ ਇੱਕ ਮਿੰਟ। ਆ ਦੇਖੋ ਜੀ, this is cord cotton, ਠੀਕ ਹੈ। ਔਰ ਫਿਰ ਤੁਹਾਨੂੰ ਨਾ ਥੱਲੇ ਤੱਕ ਡਿਜ਼ਾਈਨ ਨਹੀਂ ਦਿਖ ਰਿਹਾ, ਮੈਂ ਥੋੜਾ ਜਿਹਾ ਕੈਮਰਾ ਸੈੱਟ ਕਰ ਲਈਏ, ਹੁਣ ਦਿਖੂਗਾ। ਆ ਦੇਖੋ ਜੀ, this is cord cotton, ਠੀਕ ਹੈ। ਗ੍ਰੀਨ ਕਲਰ ਹੈ, ਬੜਾ ਪਿਆਰਾ ਜਿਹਾ, ਪੂਰਾ ਫੁੱਲ ਹੈਵੀ ਬਲੌਕ, ਠੀਕ ਹੈ ਜੀ। ਸੇਲ ਪੀਸਿਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਤੁਹਾਨੂੰ ਐਂ ਹੀ ਚੀਜ਼ਾਂ ਦੇ ਰਹੇ ਹਾਂ। ਆ ਦੇਖੋ, ਤੁਹਾਨੂੰ ਲਾਗਿਓਂ ਵੀ ਦਿਖਾ ਰਹੇ ਹਾਂ। ਆ ਦੇਖੋ, ਬਿਊਟੀਫੁਲ ਬਲੌਕ ਆ, ਇਹਦੀ ਸਾਰੀ ਫਰੰਟ ਏਦਾਂ ਕੱਢੀ ਹੋਈ ਜੇ, ਠੀਕ ਹੈ ਜੀ। ਔਰ ਇਦਾਂ ਘੇਰੇ ਥੱਲੇ ਵੱਡਾ ਵੱਡਾ ਪੈਨਲ ਆ ਜਾਏਗਾ। ਬੈਕ ਵੀ ਦਿਖਾ ਦਿੰਨੇ ਆ ਤੁਹਾਨੂੰ। ਬੈਕ ਦੇ ਉੱਪਰ ਵੀ ਇਦਾਂ ਹੀ ਹੈਵੀ ਬਲੌਕ ਆ, ਪਿਓਰ ਕਾਟਨ ਆ। ਆ ਦੇਖੋ, ਆ ਦੇਖੋ, ਠੀਕ ਹੈ। ਬੈਕ ਉੱਪਰ ਵੀ ਇਦਾਂ ਹੀ ਆਏਗਾ ਔਰ ਇਹ ਆਏਗਾ ਇਹਦੇ ਬਾਟਮ ਉੱਪਰ। ਬਹੁਤ ਸੋਹਣਾ ਲਾਈਟ ਵਾਈਨ ਜਿਹਾ ਕਲਰ ਹੈ, ਉਹ ਯੂਜ਼ ਕੀਤਾ ਹੋਇਆ ਹੈ, ਠੀਕ ਹੈ ਜੀ। ਇਹ ਤੇ ਹੋ ਗਈ ਸ਼ਰਟ, ਇਹਦੀਆਂ ਬਾਹਾਂ ਵੀ ਦਿਖਾ ਦਿੰਨੇ ਆ ਤੁਹਾਨੂੰ ਅਸੀਂ। ਆ ਦੇਖੋ ਜੀ, ਇਹ ਇਹਦੀਆਂ ਬਾਹਾਂ, ਠੀਕ ਹੈ। ਹੁਣ ਦਿਖਾ ਰਹੇ ਹਾਂ ਦੁਪੱਟਾ। ਦੁਪੱਟਾ ਖੁੱਲਾ ਡੁੱਲਾ, 2.5 ਮੀਟਰ, ਸੌਫਟ ਵਾਲਾ ਲਿਨਨ ਡੋਰੀਆ ਹੈ, ਐਵੇਂ ਹੀ ਨਹੀਂ ਹੈਗਾ ਕਿ ਰਫ ਜਿਹਾ ਹੋਵੇ। ਪ੍ਰੋਪਰ 2.5 ਮੀਟਰ ਕੱਟ ਹੋਏਗਾ ਦੁਪੱਟੇ ਦਾ। ਆ ਦੇਖੋ ਜੀ, ਜਿੱਦਾਂ ਡੋਰੀਆ ਹੁੰਦਾ ਨਾ, ਇਹ ਲਿਨਨ ਡੋਰੀਆ ਹੈ। Cotton Doria is different thing, ਇਹਨੂੰ ਲਿਨਨ ਡੋਰੀਆ ਕਹਿੰਦੇ ਨੇ। ਆ ਦੇਖੋ, ਤੁਹਾਨੂੰ ਲਾਗਿਓਂ ਵੀ ਦਿਖਾ ਰਹੇ ਹਾਂ। ਆ ਦੇਖੋ ਜੀ, ਠੀਕ ਹੈ, ਬਹੁਤ ਸੋਹਣਾ ਪੀਸ ਹੈ ਜੀ। ਠੀਕ ਹੈ, ਔਰ ਤੁਹਾਨੂੰ ਪਤਾ ਹੈ ਕਿ ਜਿਹੜੇ ਬਲੌਕ ਵਾਲੇ ਸੂਟ ਹੈਗੇ ਨੇ ਸਾਡੇ ਪਿਓਰ ਕਾਟਨ ਵਾਲੇ, 26 26, 27 2700 ਦੀ ਰੇਂਜ 'ਚ ਹੈਗੇ ਨੇ, ਤੇ ਇਹ ਵਾਲਾ ਸੂਟ ਤੁਹਾਨੂੰ ਮਿਲਣਾ ਆ ਸਿਰਫ ਤੇ ਸਿਰਫ 1900 ਦਾ। ਠੀਕ ਹੈ ਜੀ, ਸਿਰਫ ਤੇ ਸਿਰਫ 1900 ਦਾ ਸੂਟ ਤੁਹਾਨੂੰ ਇਹ ਮਿਲਣਾ। ਠੀਕ ਹੈ, 1900 only, pure cotton with heavy block with new designs, 2.5 metre ਕੱਟ ਦੁਪੱਟਾ ਹੋਏਗਾ, 1900 ਦਾ ਸੂਟ ਮਿਲੇਗਾ ਤੁਹਾਨੂੰ। ਠੀਕ ਹੈ ਜੀ, ਵੀਡੀਓ ਦੇ ਲਾਸਟ ਵਿੱਚ ਤੁਹਾਨੂੰ ਆਫਰ ਦੱਸਾਂਗੇ, ਜੁੜੇ ਰਹਿਣਾ, ਵੀਡੀਓ ਦੇ ਲਾਸਟ ਵਿੱਚ ਦੇਖਣਾ। ਵੀਡੀਓ ਦੇ ਵਿੱਚ ਵਿੱਚ ਵੀ ਕਈ ਵਾਰੀ ਆਪਾਂ ਆਫਰਸ ਕੱਢ ਦਿੰਦੇ ਹੁੰਦੇ ਆ, ਸੋ ਕੋਸ਼ਿਸ਼ ਇਹੀ ਕਰਿਆ ਕਰੋ ਕਿ ਵੀਡੀਓ ਜਿਹੜੀ ਸਾਡੀ ਹੈ ਨਾ, ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ। ਬਣਾਉਂਦੇ ਤੇ ਤੁਹਾਡੇ ਲਈ ਹੈ ਨਾ, ਇੰਨੀ ਮਿਹਨਤ ਨਾਲ ਹੀ ਹੈ। ਆਹ ਦੇਖੋ, ਇਹ ਗ੍ਰੀਨ ਕਲਰ ਥੋੜਾ ਹੋਰ ਹੈ, ਪਿਸਤਾ ਗ੍ਰੀਨ ਹੈ, ਉਹ ਥੋੜਾ ਘੀਆ ਜਿਹੇ ਚ ਆਉਂਦਾ ਸੀਗਾ। ਠੀਕ ਹੈ ਜੀ, ਇਹ ਵੀ ਗ੍ਰੀਨ ਕਲਰ ਹੀ ਹੈ, ਲੇਕਿਨ ਇਹਦਾ ਬਲੌਕ ਅਲੱਗ ਹੈ। ਦੇਖੋ, ਵੈਰੀ ਬਿਊਟੀਫੁਲ ਡਿਜ਼ਾਈਨ ਅਲੱਗ ਹੈ ਇਹਦਾ। ਆਹ ਦੇਖੋ ਜੀ, ਲਾਗੇ ਵੀ ਦਿਖਾ ਰਹੇ ਆ ਤੁਹਾਨੂੰ। ਆਹ ਦੇਖੋ, ਕਲਰਸ ਦੇਖੋ ਤੁਸੀਂ ਬਲੌਕ ਦੇ। ਠੀਕ ਹੈ ਜੀ, ਬਿਊਟੀਫੁਲ ਪੀਸ, ਪੂਰਾ ਫਰੰਟ ਹੈਵੀ। ਠੀਕ ਹੈ, ਔਰ ਬੈਕ ਵੀ ਦਿਖਾ ਦਿੰਨੇ ਆ ਤੁਹਾਨੂੰ ਇਹਦੀ। ਇਹ ਆਏਗੀ ਜੀ ਇਹਦੀ ਬੈਕ, ਸਾਰੇ ਛੋਟੇ ਛੋਟੇ ਬੂਟੇ ਔਰ ਥੱਲੇ ਘੇਰਾ ਕਵਰ ਹੈ। ਠੀਕ ਹੈ ਜੀ, ਔਰ ਇਹ ਆਏਗੀ ਇਹਦੀ ਬਾਟਮ। ਬਾਟਮ ਦਾ ਕੰਮ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ। ਇਹ ਵੀ ਪਿਓਰ ਕਾਟਨ ਹੈ ਜੀ, ਕੌਡ ਕਾਟਨ ਕਹਿੰਦੇ ਨੇ ਇਹਨੂੰ, ਲਾਈਨਿੰਗ ਵਾਲੀ ਹੁੰਦੀ ਹੈ। ਥੋੜੀ ਲਾਗੇ ਦਿਖਾ ਰਹੇ ਹਾਂ, ਦੇਖੋ। ਠੀਕ ਹੈ, ਤੇ ਇਹਦਾ ਵੀ ਦੁਪੱਟਾ ਦਿਖਾ ਰਹੇ ਹਾਂ ਤੁਹਾਨੂੰ, ਉਹੀ ਸੇਮ ਫੈਬਰਿਕ। ਜਿੰਨੇ ਵੀ ਸੂਟ ਦਿਖਾਵਾਂਗੇ ਸਭ ਦੇ ਨਾਲ ਸੇਮ ਹੀ ਦੁਪੱਟੇ ਲੱਗੇ ਹੋਏ ਨੇ, ਲਿਨਨ ਡੋਰੀਆ, ਲੇਕਿਨ ਜਿਹੜੇ ਦੁਪੱਟਿਆਂ ਦੀ ਲੈਂਥ ਹੈਗੀ ਹੈ ਉਹ ਪੂਰੀ 2.5 ਮੀਟਰ ਹੈ। ਆਹ ਦੇਖੋ, ਖੁੱਲੇ ਡੁੱਲੇ 2.5 2.5 ਮੀਟਰ ਕੱਟ, ਸੇਮ ਕਾਸਟ 1900 ਦਾ, 1900 ਓਨਲੀ। ਦੁਪੱਟਾ ਦੇਖੋ ਲੱਗ ਹਾਰਡ ਜਿਹੇ ਵਾਲਾ ਡੋਰੀਆ ਨਹੀਂ ਹੈਗਾ। ਦੇਖੋ, ਅਗਰ ਮੈਂ ਲਵਾਂਗੀ ਨਹੀਂ ਤੇ ਆਕੜਿਆ ਰਹਿਣਾ ਸੀਗਾ, ਇੱਦਾਂ ਦਾ ਕੁਝ ਨਹੀਂ ਹੈ। It's linen ਡੋਰੀਆ, ਬਹੁਤ ਅੱਛਾ ਫੈਬਰਿਕ ਹੈ। ਠੀਕ ਹੈ ਜੀ, ਇਹ ਵੀ ਪਏਗਾ ਤੁਹਾਨੂੰ 1900 ਦਾ। ਹੁਣ ਆ ਗਿਆ ਜੀ ਯੈਲੋ ਕਲਰ, ਸੈਲਫ ਦੇ ਵਿੱਚ ਹੈਗਾ ਆ ਇਹ ਪ੍ਰਿੰਟ, ਤੁਹਾਨੂੰ ਹੁਣੇ ਲਾਗਿਓਂ ਦਿਖਾਉਂਦੇ ਆ, ਔਰ ਵਿਦ ਬਿਊਟੀਫੁਲ ਬਲੌਕ। ਠੀਕ ਹੈ ਜੀ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਹੈ ਜੀ। ਦਿਖਾ ਰਹੇ ਆ ਤੁਹਾਨੂੰ ਡਿਜ਼ਾਈਨਿੰਗ ਇਹਦੀ ਹੁਣ। ਤੁਹਾਨੂੰ ਲਾਗੇ ਵੀ ਦਿਖਾਣੇ ਆ, ਪਹਿਲਾਂ ਦੂਰੋਂ ਦਿਖਾ ਦਈਏ ਕਿ ਇਹਦੀ ਕੀ ਲੁੱਕ ਆਉਣੀ ਹੈ। ਆ ਦੇਖੋ, ਬਿਊਟੀਫੁਲ ਪੀਸ, ਪੂਰਾ ਫਰੰਟ ਹੈਵੀ ਯੈਲੋ ਕਲਰ ਹੈ, ਬ੍ਰਾਈਟ ਯੈਲੋ ਨਹੀਂ ਹੈਗਾ, ਸੌਫਟ ਜਿਹਾ ਯੈਲੋ ਹੈ, ਅੱਖਾਂ ਨੂੰ ਪੈਣ ਵਾਲਾ ਨਹੀਂ ਹੈ। ਆ ਦੇਖੋ, ਸਾਰੇ ਨਿਊ ਡਿਜ਼ਾਈਨਸ ਨੇ, Pure cotton. ਔਰ ਤੁਹਾਨੂੰ ਇਹਦੀ ਜਿਹੜੀ ਸੈਲਫ ਦਾ ਟੱਚ ਹੈਗਾ ਕਾਟਨ ਦਾ, ਅਲੱਗ ਦਿਖਾ ਦਿੰਦੇ ਆ। ਦੇਖੋ, ਠੀਕ ਹੈ, ਕਾਟਨ ਦੇ ਵਿੱਚ ਫਲੋਰਲ ਜਿਹਾ ਸੈਲਫ ਹੈਗਾ, ਪਲੇਨ ਚ ਦਿਖਾਉਂਦੇ ਆ। ਦੇਖੋ, ਠੀਕ ਹੈ ਜੀ। ਤੇ ਫਰੰਟ ਦਿਖਾਤੀ ਤੁਹਾਨੂੰ, ਇਹ ਹੈਗੀ ਜੇ ਬੈਕ। ਬਿਊਟੀਫੁਲ ਪੀਸ, ਇਹ ਆਣੀ ਹੈ ਇਹਦੀ ਬੈਕ। ਔਰ ਇਹ ਵਾਲਾ ਜਿਹੜਾ ਕੰਮ ਆਣਾ, ਇਹ ਆਣਾ ਹੈ ਬਾਟਮ ਤੇ। ਠੀਕ ਹੈ, ਬਹੁਤ ਸੋਹਣਾ ਪੀਸ ਹੈ ਜੀ ਇਹ ਵੀ। ਠੀਕ ਹੈ, ਬਾਹਾਂ ਇਹਨਾਂ ਦੀਆਂ ਵੀ ਬਣੀਆਂ ਹੋਈਆਂ, ਸਭ ਦੀਆਂ ਬਾਹਾਂ ਬਲੌਕ ਦੀਆਂ ਬਣੀਆਂ ਹੁੰਦੀਆਂ, ਹੈਵੀ ਬਲੌਕ ਹੈ। ਔਰ ਇਹਦੇ ਨਾਲ ਵੀ ਸੇਮ ਦੁਪੱਟਾ, ਲਿਨਨ ਡੋਰੀਆ, ਬਹੁਤ ਪਿਆਰਾ ਪੀਸ ਜੀ, ਖੁੱਲਾ ਡੁੱਲਾ 2.5 ਮੀਟਰ ਕੱਟ। ਲਾਗੇ ਵੀ ਦਿਖਾ ਰਹੇ ਹਾਂ। ਸੇਮ ਪ੍ਰਾਈਸ 1900। ਇਹ ਆਲਮੋਸਟ ਤੁਹਾਨੂੰ 50% ਆਫ ਤੇ ਸੂਟ ਮਿਲ ਰਹੇ ਨੇ ਜੀ। ਨਹੀਂ, ਨਾਟ 50, 30 ਟੂ 40 ਦੇ ਵਿੱਚ, 30 ਟੂ 40% ਆਫ ਹੈ, ਕਿਉਂਕਿ ਆਹ ਸੂਟਸ ਅਸੀਂ 28 28, 29 2900 ਦੇ ਕੱਢਦੇ ਆ। ਠੀਕ ਹੈ ਜੀ, ਤੇ ਇਹ ਵੀ ਤੁਹਾਨੂੰ ਸੇਮ ਕਾਸਟ ਕਰੇਗਾ ਜੀ। ਕਿੰਨੇ ਦਾ? 1900 ਦਾ। ਠੀਕ ਹੈ, ਹੁਣ ਆਹ ਜਿਹੜਾ ਕਲਰ, ਉਹ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਉਹ ਹੈਗਾ ਸੀਗਾ ਬੜਾ ਸੂਦਿੰਗ ਜਿਹਾ, ਕੂਲ ਜਿਹਾ ਯੈਲੋ ਕਲਰ, ਬ੍ਰਾਈਟ ਯੈਲੋ ਨਹੀਂ ਸੀਗਾ। ਹੁਣ ਜਿਹੜਾ ਦਿਖਾ ਰਹੇ ਆ, ਇਹ ਬ੍ਰਾਈਟ ਯੈਲੋ ਕਲਰ ਹੋਏਗਾ, ਕਿਉਂਕਿ ਐਦਾਂ ਨਹੀਂ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੜੇ ਸਾਡੇ ਸੂਟਸ ਨੇ, ਵਾਹਿਗੁਰੂ ਦੀ ਕਿਰਪਾ ਨਾਲ ਤੇ ਤੁਹਾਡੇ ਸਾਰਿਆਂ ਦੇ ਭਰਪੂਰ ਪਿਆਰ ਨਾਲ ਵਰਲਡ ਵਾਈਡ ਸ਼ਿਪਿੰਗ ਹੁੰਦੀ ਹੈ ਜੀ ਸਾਡੀ। ਸੋ ਸੂਟਸ ਸਾਡੇ ਹਰ ਜਗ੍ਹਾ ਜਾਂਦੇ ਨੇ ਤੇ ਤੁਹਾਨੂੰ ਪਤਾ ਹੈ ਕਿ ਰੱਬ ਦੇ ਰੰਗ ਨੇ ਹਰ ਜਗ੍ਹਾ ਤੇ, ਕਿਤੇ ਗਰਮੀ ਹੈ ਤੇ ਕਿਤੇ ਸਰਦੀ ਹੈ, ਹਨਾ, ਸੇਮ ਮੌਸਮ ਤੇ ਹੈ ਨਹੀਂਗਾ। ਤੇ ਸੋ ਇਹ ਰੰਗ ਸਾਡੇ ਆਲਮੋਸਟ 12 ਮਹੀਨੇ ਰੰਗ ਹਰ ਤਰੀਕੇ ਦੇ ਵਿਕਦੇ ਨੇ। ਆਹ ਦੇਖੋ, ਵੈਰੀ ਬਿਊਟੀਫੁਲ ਪੀਸ, ਹੈਵੀ ਵਾਲਾ ਕੰਮ, ਹੈਵੀ ਬਲੌਕ, ਲਾਗੇ ਵੀ ਦਿਖਾ ਰਹੇ ਹਾਂ ਤੁਹਾਨੂੰ। ਫਰੰਟ ਇਹਦਾ ਦੇਖੋ, ਪੂਰਾ ਇਦਾਂ ਕੱਟਿਆ ਹੋਇਆ ਜੀ। ਆਹ ਦੇਖੋ, ਬਹੁਤ ਸੋਹਣਾ ਪੀਸ ਹੈ ਜੀ, ਬਿਊਟੀਫੁਲ ਪੀਸ। ਬਲੌਕ ਦੇਖੋ ਇਹਦਾ ਬਹੁਤ ਸੋਹਣਾ ਹੈ, ਠੀਕ ਹੈ। ਇਦਾਂ ਹੀ ਇਹਦੀ ਬੈਕ ਦੇ ਉੱਪਰ ਵੀ ਬੜੇ ਅੱਛੇ ਤਰੀਕੇ ਦੇ ਨਾਲ ਬਲੌਕ ਕੀਤਾ ਹੋਇਆ, ਕੁਝ ਅਲੱਗ ਕੀਤਾ ਹੈ। ਹਾਂ, ਕਿਉਂਕਿ ਇਹ ਵੀ ਫੈਬਰਿਕ ਹੈਗਾ ਨਾ ਜਿਹੜਾ, ਇਹ ਵੀ ਸੈਲਫ ਦੇ ਵਿੱਚ ਪ੍ਰਿੰਟ ਹੈਗਾ ਆ। ਆਹ ਦੇਖੋ, ਠੀਕ ਹੈ, ਬਹੁਤ ਸੋਹਣਾ ਪੀਸ ਹੈ। ਤੁਹਾਨੂੰ ਲਾਗੇ ਦਿਖਾ ਰਹੇ ਹਾਂ, ਸੈਲਫ 'ਚ ਪ੍ਰਿੰਟ ਹੈਗਾ ਤੇ ਇਸ ਕਰਕੇ ਜ਼ਿਆਦਾ ਇਹਨੂੰ ਭਰਿਆ ਨਹੀਂ ਆਪਾਂ।
ਠੀਕ ਹੈ ਜੀ, ਬਿਊਟੀਫੁਲ ਪੀਸ। ਔਰ ਇਹ ਆਏਗੀ ਇਹਦੀ ਬਾਟਮ। ਠੀਕ ਹੈ ਜੀ, ਦੁਪੱਟਾ ਵੀ ਦਿਖਾ ਰਹੇ ਹਾਂ ਤੁਹਾਨੂੰ ਹੁਣ। ਦੁਪੱਟਾ ਉਹੀ ਸੇਮ ਫੈਬਰਿਕ ਲਿਨਨ ਡੋਰੀਆ, ਖੁੱਲਾ ਡੁੱਲਾ ਹੋਏਗਾ ਜੀ, 2.5 ਮੀਟਰ ਕੱਟ ਹੋਏਗਾ, ਛੋਟਾ ਦੁਪੱਟਾ ਨਹੀਂ ਹੈਗਾ। ਦਿਖਾਉਂਦੇ ਹਾਂ ਜੀ ਤੁਹਾਨੂੰ। ਬਹੁਤ ਸੋਹਣਾ ਪੀਸ ਹੈ ਜੀ ਇਹ ਵੀ। ਇਹਦਾ ਦੁਪੱਟਾ ਬਹੁਤ ਸੋਹਣਾ ਹੈ। ਆਹ ਲਓ ਜੀ, ਠੀਕ ਹੈ, ਲਾਗੇ ਦਿਖਾਉਂਦੇ ਹਾਂ। ਠੀਕ ਹੈ ਜੀ, ਸੇਮ ਕਾਸਟ 1900 ਦਾ। Pure cotton fabric, mixing ਨਹੀਂ ਹੈਗੀ। ਜਿੰਨੇ ਵੀ ਸੂਟ ਦਿਖਾਏ ਨੇ ਤੁਹਾਨੂੰ, ਸਾਰੇ ਹੀ ਪਿਓਰ ਕਾਟਨ ਹੈ। ਹੁਣ ਜਿਹੜਾ ਜੀ ਹੈਗਾ ਜੀ ਲੈਮਨ ਕਲਰ, ਪਹਿਲਾਂ ਦਿਖਾਇਆ ਸੀਗਾ ਲਾਈਟ ਯੈਲੋ ਜਿਹਾ ਕਲਰ ਸੀਗਾ, ਬਾਅਦ ਚ ਦਿਖਾਇਆ ਤੁਹਾਨੂੰ ਬ੍ਰਾਈਟ ਯੈਲੋ ਕਲਰ। ਹੁਣ ਜਿਹੜਾ ਦਿਖਾ ਰਹੇ ਆ, ਇਹ ਤਾਂ ਸਰਦੀਆਂ ਦੇ, ਸੌਰੀ, ਸਰਦੀਆਂ ਬੋਲੀ ਜਾਂਦੀ ਆ, ਇਹ ਗਰਮੀਆਂ ਦੇ ਵਿੱਚ ਵਿਕਦੇ ਆ ਹੁਣ ਆਰਾਮ ਨਾਲ। ਲੈਮਨ ਕਲਰ ਜਿਹੜਾ ਬੜੀ ਡਿਮਾਂਡ 'ਚ ਹੈ। ਠੀਕ ਹੈ ਜੀ, ਆਹ ਦੇਖੋ, beautiful piece with beautiful block. ਲਾਗੇ ਵੀ ਦਿਖਾਉਂਦੇ ਹਾਂ। ਆਹ ਦੇਖੋ। ਠੀਕ ਹੈ ਜੀ, ਡਿਜ਼ਾਈਨਿੰਗ ਸਭ ਦੀ ਅਲੱਗ-ਅਲੱਗ ਹੋਏਗੀ ਜੀ ਬਲੌਕਸ ਦੀ, ਕਿਸੇ ਦੀ ਵੀ ਕਿਸੇ ਨਾਲ ਮਿਲ ਨਹੀਂ ਰਹੀ। ਅੱਛਾ, ਇਹ ਫੈਬਰਿਕ ਵੀ ਇਟਸੈਲਫ ਸੈਲਫ ਦੇ ਵਿੱਚ ਹੈਗਾ, ਪਲੇਨ ਨਹੀਂ ਹੈਗਾ। ਆ ਦੇਖੋ, ਔਰ ਤੁਹਾਨੂੰ ਪਤਾ ਹੈ ਕਿ ਸੈਲਫ ਵਾਲੇ ਫੈਬਰਿਕ ਥੋੜੇ ਜਿਹੇ ਮਹਿੰਗੇ ਹੁੰਦੇ ਨੇ, ਪਰ ਆਪਾਂ ਤੁਹਾਨੂੰ ਅੱਜ ਸਾਰੇ ਸੇਮ ਕਾਸਟ ਹੀ ਦੇ ਰਹੇ ਹਾਂ, ਕਿਉਂਕਿ ਸੇਲ ਦਾ, ਇਸ ਮੰਥ ਦੀ ਸੇਲ ਦਾ ਲਾਸਟ ਡੇ ਹੈ। ਠੀਕ ਹੈ ਜੀ, third day is last day. ਲੇਕਿਨ ਇਦਾਂ ਨਹੀਂ ਹੈ ਕਿ ਅਸੀਂ ਆਫਰਸ ਕੱਢਣੀ ਹੈ, ਨਹੀਂ, ਆਫਰ ਤੇ ਅਸੀਂ ਇਦਾਂ ਕੱਢਦੇ ਰਵਾਂਗੇ, ਪਰ ਇਦਾਂ ਦੀ ਆਫਰ ਨਹੀਂ ਨਿਕਲਣੀ ਜਿਹੜੀ ਅੱਜ ਕੱਢਤੀ ਹੈ। ਹੁਣ ਇੰਨੇ ਸਸਤੇ 'ਚ ਤੁਹਾਨੂੰ ਸੂਟ ਇੰਨੇ ਅੱਛੇ ਆਫ 'ਚ ਮਿਲ ਰਹੇ ਨੇ। ਇਹ ਆਏਗੀ ਇਹਦੀ ਬਾਟਮ। ਠੀਕ ਹੈ ਜੀ, ਇਹਦਾ ਵੀ ਤੁਹਾਨੂੰ ਦੁਪੱਟਾ ਦਿਖਾ ਦਈਏ ਹੁਣ। ਇਹ ਹੈਗਾ ਲੈਮਨ ਕਲਰ, ਬੜੇ ਹੀ ਪਿਆਰਾ ਵਾਲਾ ਲੈਮਨ ਕਲਰ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ ਜੀ ਇਹ ਵੀ, ਲਿਨਨ ਡੋਰੀਆ, ਬਹੁਤ ਪਿਆਰਾ ਵਾਲਾ ਫੈਬਰਿਕ ਹੈ ਇਹ ਔਰ ਇਹਦਾ ਦੁਪੱਟਾ ਬਹੁਤ ਸੌਫਟ ਹੈ। ਠੀਕ ਹੈ ਜੀ, ਇਹਦਾ ਪੱਲਿਆਂ ਦੇ ਉੱਪਰ ਹੈਵੀ ਕੰਮ ਆ, ਲਾਗੇ ਦਿਖਾ ਰਿਹਾ। ਬਾਰਡਰ ਸਾਰਾ ਦੁਪੱਟੇ ਦਾ ਇੱਦਾਂ ਕਵਰਡ ਹੈ ਔਰ ਪੱਲਿਆਂ ਦੇ ਉੱਪਰ ਹੈਵੀ ਬਲੌਕ ਆ। ਸੇਮ ਕਾਸਟ 1900 ਦਾ। ਹੁਣ ਜਿਹੜਾ ਲਾਸਟ ਪੀਸ ਹੈ ਨਾ, ਇਹ ਹੈਗਾ ਮਸਟਰਡ ਯੈਲੋ ਕਲਰ। ਇਹਦੇ ਉੱਪਰ ਵੀ ਸੈਲਫ ਦੇ ਵਿੱਚ ਪ੍ਰਿੰਟ ਆ। ਇਹਦਾ ਬਲੌਕ ਬਹੁਤ ਸੋਹਣਾ ਹੋਇਆ ਹੋਇਆ ਜੇ, ਮਤਲਬ ਮੇਰਾ ਫੇਵਰੇਟ ਵਾਲਾ ਬਲੌਕ ਆ ਦੇਖੋ। ਸੋ ਜਿਹੜਾ ਅਸੀਂ ਯੂਜ਼ ਕੀਤਾ ਹੋਇਆ ਨਾ ਕਨਸੈਪਟ ਤੇ ਥੱਲੇ ਜਿਹੜਾ ਉਹ ਤੁਹਾਨੂੰ ਲਾਗੇ ਦਿਖਾਉਂਦੇ ਹਾਂ ਘੇਰੇ ਉੱਪਰ, ਉਹ ਬਹੁਤ ਬਿਊਟੀਫੁਲ ਆ। ਆ ਦੇਖੋ, ਏਦਾਂ ਆਏਗਾ ਇਹ, ਆ ਦੇਖੋ। ਠੀਕ ਹੈ ਜੀ, ਲਾਗੇ ਦਿਖਾ ਰਹੇ ਹਾਂ ਹੁਣ ਤੁਹਾਨੂੰ।
ਆ ਇੱਦਾਂ ਛੜੀਆਂ ਆ ਜਾਣਗੀਆਂ ਪੂਰੀਆਂ। ਦੇਖੋ, ਐਮਬ੍ਰੋਇਡਰੀ ਲੱਗ ਰਹੀ ਹੈ, ਇੰਨਾ ਸਾਫ਼ ਔਰ ਇੰਨਾ ਬਰੀਕੀ ਵਾਲਾ ਬਲੌਕ ਆ। ਔਰ ਇਹ ਆਏਗਾ ਜੀ ਘੇਰੇ ਉੱਪਰ, ਠੀਕ ਹੈ ਜੀ। ਆਹ ਚੀਜ਼ ਆਏਗੀ ਘੇਰੇ ਤੇ। ਬੈਕ ਵੀ ਦਿਖਾ ਦਿੰਦੇ ਆ। ਇਹ ਵੀ ਸੈਲਫ ਦੇ ਵਿੱਚ ਆ। ਇਹ ਆਏਗੀ ਇਹਦੀ ਬੈਕ। ਬੈਕ ਦੇ ਸਿਰਫ ਘੇਰੇ ਦੇ ਉੱਪਰ ਉੱਪਰ ਕੰਮ ਹੈਗਾ ਔਰ ਪ੍ਰਿੰਟ ਦੇਖ ਲਓ ਇਹਦਾ ਤੁਸੀਂ, ਠੀਕ ਹੈ ਜੀ। ਇਹ ਆਏਗੀ ਇਹਦੀ ਬਾਟਮ। ਬਾਹਾਂ ਸਭ ਦੀਆਂ ਬਣੀਆਂ ਹੋਈਆਂ। ਤੇ ਇਹ ਲਾਸਟ ਪੀਸ ਸੀਗਾ। ਹੁਣ ਤੁਹਾਨੂੰ ਦਿਖਾਉਂਦੇ ਆਪਾਂ ਸੇਲ ਵਾਲਾ, ਆਫਰ ਵਾਲਾ ਤਾਂ ਇੱਕ ਚੀਜ਼ ਉਹ ਵੀ ਤੁਹਾਨੂੰ ਦਿਖਾਉਂਦੇ ਆ ਲਾਸਟ ਵਿੱਚ। ਆ ਦੇਖੋ, beautiful piece, beautiful block, beautiful dupatta, ਖੁੱਲਾ ਡੁੱਲਾ। ਆ ਦੇਖੋ, ਠੀਕ ਹੈ ਜੀ। ਅਲੱਗ ਵੀ ਦਿਖਾਉਂਦੇ ਆ, ਅਲੱਗ ਐਮਬ੍ਰੋਇਡਰੀ ਰਹੀ ਹੈ, ਇੰਨਾ ਅੱਛੇ ਤਰੀਕੇ ਨਾਲ ਬਲੌਕ ਹੋਇਆ ਹੋਇਆ ਹੈ। ਸੇਮ ਕਾਸਟ 1900। ਤੁਹਾਨੂੰ 6 ਸੂਟ ਦਿਖਾਏ ਨੇ, ਠੀਕ ਹੈ ਜੀ। ਤੇ ਜਿਹੜੇ 6 ਦੇ 6 ਸੂਟ ਨੇ, ਸਭ ਦਾ ਪ੍ਰਾਈਸ ਇੱਕੋ ਹੀ ਹੈਗਾ, 1900। 30 ਤੋਂ 40% ਆਫ ਦਿੱਤਾ ਹੈ ਤੁਹਾਨੂੰ pure cotton suits ਦੇ ਉੱਪਰ, ਨਿਊ ਡਿਜ਼ਾਈਨਸ, ਨਿਊ ਅਰਾਈਵਲਸ ਚੋਂ, ਪੁਰਾਣੇ ਸਟਾਕ ਚੋਂ ਨਹੀਂ ਦਿੱਤਾ। ਨਿਊ ਵਾਲੇ ਸਟਾਕ ਦੇ ਵਿੱਚੋਂ ਅਸੀਂ ਤੁਹਾਨੂੰ 30 ਤੋਂ 40% ਆਫ ਦੇ ਦਿੱਤਾ ਹੈ। ਹੁਣ ਤੁਹਾਨੂੰ ਅਸੀਂ ਦਿਖਾਣੀ ਸੀਗੀ ਕਿ ਅਸੀਂ ਆਫਰ ਕੀ ਦੇ ਰਹੇ ਹਾਂ ਤੁਹਾਨੂੰ। ਆਫਰ ਸਾਡੇ ਕੋਲ ਹੁਣ ਦੇਖੋ ਇਹ ਹੈਗੀ ਹੈ, ਜਿੱਦਾਂ ਆਹ ਵਾਲੇ ਸਾਡੇ ਸੂਟਸ ਨੇ, ਠੀਕ ਹੈ, ਬ੍ਰਾਂਡਡ ਹੈ, ਜਿਹੜਾ ਬਰਬਰੀ ਕੱਪੜਾ ਨਹੀਂ ਕਹਿੰਦੇ ਜਿਹਨੂੰ, ਇਹ ਉਹ ਵੀ ਕਹਿ ਸਕਦੇ ਹੋ, ਔਰ ਅਦਰਵਾਈਜ਼ ਪਿਓਰ ਮੋਡਾਲ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਇਹਨੂੰ। ਅਗਰ ਤੁਸੀਂ ਸਾਡੇ ਕੋਲ ਸਿੰਗਲ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਪਤਾ ਹੈ ਕਿ 800 ਦਾ ਪੈਣਾ ਤੁਹਾਨੂੰ, ਠੀਕ ਹੈ। ਅਗਰ ਤੁਸੀਂ ਸਾਡੇ ਕੋਲ ਦੋ ਸੂਟ ਲਓਗੇ, ਇਹ ਵਾਲੇ ਸਿੰਗਲ ਪੀਸ ਦੀ ਬਜਾਏ ਦੋ ਸੂਟ ਲੈ ਰਹੇ ਹੋ, ਤੇ ਆ ਤੁਹਾਨੂੰ 1300 ਦੇ ਪੈਣਗੇ ਦੋ ਸੂਟ, ਠੀਕ ਹੈ ਜੀ। ਇਹ ਸੀਗੀ ਅੱਜ ਦੀ ਆਫਰ, because already ਤੁਹਾਨੂੰ ਅਸੀਂ ਬਲੌਕ ਦੇ ਸੂਟ ਜਿਹੜੇ ਬਹੁਤ ਜ਼ਿਆਦਾ ਲੈਸ ਤੇ ਕੱਢਤੇ ਆ। ਸੋ ਆਹ ਆਫਰ ਜਿਹੜੀ ਤੁਹਾਨੂੰ ਦੱਸਤੀ ਹੈ, ਇੱਕ ਸੂਟ ਲਓਗੇ 800, ਦੋ ਸੂਟ ਲਓਗੇ ਤੇ ਤੁਹਾਨੂੰ ਇਹ ਪੈਣਗੇ 1300 ਦੇ ਦੋ, ਠੀਕ ਹੈ ਜੀ। ਪਰ ਦੋ, ਇੱਕ ਲਓਗੇ ਤੇ 800 ਦਾ ਹੀ ਪਏਗਾ, ਠੀਕ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ ਬੜਾ ਹੈ। ਗਈ ਜੇ ਮੈਂ ਥੱਕ, ਜ਼ਿਆਦਾ ਨਹੀਂ ਬੋਲ ਪਾ ਰਹੀ ਹੁਣ, ਠੀਕ ਹੈ ਜੀ। ਸੋ ਵੀਡੀਓ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਬੜੀ ਮਿਹਨਤ ਨਾਲ ਬੋਲੀਦਾ ਹੈ, ਬੜੀ ਮਿਹਨਤ ਨਾਲ ਤੁਹਾਡੇ ਲਈ ਵੀਡੀਓ ਬਣਾਈਦੀ ਹੈ। ਔਰ ਕੁਝ ਨਿਊ ਡਿਜ਼ਾਈਨ ਸਾਡੇ ਬਣੇ ਨੇ। ਇੱਕ ਦੇ ਸ਼ਾਰਟ ਤਾਂ ਮੈਂ ਸ਼ਾਇਦ ਪਾਤਾ ਹੋਇਆ ਆ ਸ਼ਾਰਟ। ਦੂਸਰੇ ਦਾ ਮੈਂ ਤੁਹਾਨੂੰ ਉਹ ਡਿਟੇਲ 'ਚ ਦਿਖਾਉਂਗੀ ਉਹ, ਕਿਉਂਕਿ ਜਿਹੜੇ ਨਿਊ ਪੀਸਿਸ ਹੁੰਦੇ ਆ ਨਾ, ਉਹਨਾਂ ਨੂੰ ਮੈਂ ਅਗਰ ਇੱਦਾਂ ਖੋਲ੍ਹ ਖੋਲ੍ਹ ਕੇ ਦਿਖਾਉਂਦੀ ਆ ਜਾਂ ਕਿੱਦਾਂ ਨਾ, ਤੇ ਕਸਟਮਰ ਕਹਿੰਦੇ ਸੀਗੇ ਤੁਸੀਂ ਸਿੰਗਲ ਸਿੰਗਲ ਸ਼ਾਰਟ ਸਾਨੂੰ ਦਿਖਾਇਆ ਕਰੋ, ਜਿਹਦੇ 'ਚ ਪ੍ਰੋਪਰ ਡਿਟੇਲਿੰਗ ਦਿਖਾਨੀ ਆ ਮੈਂ, ਜਿੱਦਾਂ ਨਾ ਇੱਥੇ ਟੇਬਲ ਦੇ ਉੱਪਰ ਸੂਟ ਰੱਖ ਕੇ, ਉਹ ਅਸੀਂ ਤੁਹਾਨੂੰ ਦਿਖਾਵਾਂਗੇ ਬੜੀ ਜਲਦੀ। ਅੱਜ ਤੇ ਤੁਸੀਂ ਉਹ ਆਹ ਵਾਲੀ ਵੀਡੀਓ ਇੰਜੋਏ ਕਰੋ ਜੀ। ਸ਼ਾਰਟ ਤੇ ਵੈਸੇ ਸ਼ਾਇਦ ਮੈਂ ਉਹਦੇ ਪਾਉਂਦੀ ਰਹਿੰਦੀ ਆ ਰੈਂਡਮਲੀ, ਤਾਂ ਹੀ ਤੇ ਕਹਿੰਦੀ ਆ ਮੈਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਆਫਰਸ ਆਉਣਗੀਆਂ, discount ਮਿਲੇਗਾ, ਪਲੱਸ ਸਾਡੇ ਨਵੇਂ ਨਵੀਆਂ ਵੀਡੀਓਜ਼ ਦੀਆਂ ਤੁਹਾਨੂੰ ਨੋਟੀਫਿਕੇਸ਼ਨਸ ਟਾਈਮਲੀ ਆਉਂਦੀਆਂ ਰਹਿਣਗੀਆਂ ਜੀ। ਠੀਕ ਹੈ ਜੀ। ਸੋ ਅਸੀਂ ਨਾ ਜਿਹੜੇ ਸਾਡੇ ਗੁਰਸਿੱਖ ਭੈਣਾਂ ਤੇ ਗੁਰਸਿੱਖ ਹੈਗੇ ਨੇ ਸਾਡੇ ਨਾਲ ਜੁੜੇ ਹੋਏ ਨੇ ਜਿਹੜੇ, ਅਸੀਂ ਵਿਸਾਖੀ ਦੇ ਵਾਲੇ ਦਿਨ ਅਸੀਂ ਕੁਝ ਸੋਚਿਆ ਆ, ਹਾਲੇ ਮਤਲਬ ਅਸੀਂ ਥੋੜਾ ਸਲਾਹ ਮਸ਼ਵਰੇ 'ਚ ਹੀ ਆ, ਲੇਕਿਨ ਪ੍ਰੋਬੇਬਲੀ ਕੁਛ ਨਾ ਕੁਛ ਤੇ ਅਸੀਂ ਮਤਲਬ ਸੋਚ ਰਹੇ ਹਾਂ ਕਿ ਅਸੀਂ ਕੁਛ ਕਰੀਏ ਕਿ ਤਾਂ ਕਿ ਗੁਰੂ ਸਾਹਿਬ ਦੀ ਹੋਰ ਅਪਾਰ ਕਿਰਪਾ ਸਾਨੂੰ ਮਿਲੇ। ਸੋ ਅੱਗੇ ਅਸੀਂ ਉਹਨਾਂ ਤੋਂ ਬਿਨਾਂ ਤੇ ਕੁਛ ਨਹੀਂ ਹੈਗੇ ਜੀ। ਮੈਂ ਹਰ ਵਾਰੀ ਕਹਿੰਦੀ ਹੁੰਦੀ ਆ, ਜੋ ਵੀ ਕਰ ਰਿਹਾ ਉਹੀ ਕਰ ਰਿਹਾ, ਉਸ ਤੋਂ ਬਿਨਾਂ ਤੇ ਮੈਂ ਇੱਕ ਪੱਤਾ ਵੀ, ਕਹਿੰਦੇ ਨੇ, ਅਸੀਂ ਚੱਕ ਕੇ ਇੱਧਰ ਉੱਧਰ ਨਹੀਂ ਕਰ ਸਕਦੇ। ਠੀਕ ਹੈ ਜੀ। ਸੋ ਸ਼ੁਕਰਾਨਾ ਉਸ ਸੱਚੇ ਵਾਹਿਗੁਰੂ ਦਾ ਜਿਹੜਾ ਸਾਨੂੰ ਇੱਥੇ ਤੱਕ ਪਹੁੰਚਾ ਰਿਹਾ ਔਰ ਤੁਹਾਡੇ ਸਾਰਿਆਂ ਦਾ ਸਾਨੂੰ ਇੰਨਾ ਪਿਆਰ, ਭਰਪੂਰ ਪਿਆਰ ਮਿਲ ਰਿਹਾ ਹੈ ਜੀ। ਠੀਕ ਹੈ ਜੀ। ਸੋ ਹੁਣ ਤੁਸੀਂ ਆਹ ਵਾਲੀ ਸ਼ੈਲਫ ਵੀ ਭਰਨੀ ਹੈ, ਤੁਹਾਨੂੰ ਦੱਸਿਆ ਸੀਗਾ, ਤਾਂ ਹੀ ਤਾਂ ਮੈਂ ਹਰ ਵਾਰੀ ਕਹਿੰਦੀ ਹੁੰਦੀ ਆ ਹੈਪੀ ਸ਼ਾਪਿੰਗ ਵਿਦ ਅਸ। ਠੀਕ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ ਬੜਾ ਹੈ। ਚੱਕੋ ਆਪਣੇ ਫੋਨ ਤੇ ਜਲਦੀ ਜਲਦੀ ਬਸ ਆਪਣੇ ਆਰਡਰਸ ਜਿਹੜੇ ਆ ਸਾਡੇ ਨਾਲ ਬੁੱਕ ਕਰੋ ਜੀ। ਹੈਪੀ ਸ਼ਾਪਿੰਗ ਵਿਦ ਅਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।